ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਪੰਜ ਮਾਰਚ ਦਾ ਇਤਿਹਾਸ ਕੀ ਹੈ, ਉਹ ਦੱਸਾਂਗੇ ਤੁਹਾਨੂੰ। ਵੀਡੀਓ ਸੁਣਨ ਵਾਲੀ ਆ, ਧਿਆਨ ਨਾਲ ਸੁਣਨਾ ਸਾਰੀ ਨੂੰ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ, ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤੇ ਇਤਿਹਾਸ ਨਾਲ ਰਿਲੇਟਡ ਵੀਡੀਓ ਤੁਹਾਨੂੰ ਇਸ ਚੈਨਲ ਉੱਤੇ ਮਿਲਣਗੀਆਂ, ਜਿਹੜੀਆਂ ਕਿ ਪਹਿਲਾਂ ਤੁਸੀਂ ਸ਼ਾਇਦ ਹੀ ਕਦੇ ਸੁਣੀਆਂ ਹੋਣ। ਸੋ ਸ਼ੁਰੂ ਕरें ਦੋਸਤੋ ਅੱਜ ਦੀ ਵੀਡੀਓ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਪੰਜ ਮਾਰਚ ਅੱਜ ਦਾ ਬਿਆਨ ਸਿੱਖਾਂ ਦਾ ਆਪਣੇ ਧਰਮ 'ਚ ਪੂਰਨ ਰੂਪ 'ਚ ਪਰਪੱਕ ਹੋਣ ਦੀ ਗਾਥਾ ਹੈ। ਸਿੱਖੀ ਵਿੱਚ ਅਟੁੱਟ ਵਿਸ਼ਵਾਸ ਅਤੇ ਸ਼ਰਧਾ ਦੀ ਮਿਸਾਲ ਹੈ। ਅੱਜ ਦੇ ਦਿਨ ਸਿੱਖਾਂ ਨੇ ਇਹ ਸਾਬਤ ਕਰ ਦਿਖਾਇਆ ਸੀ ਕਿ ਉਹਨਾਂ ਨੂੰ ਮੌਤ ਜਾਂ ਕਿਸੇ ਕਿਸਮ ਦਾ ਕੋਈ ਲਾਲਚ ਧਰਮ ਨਹੀਂ ਡੁਲਾ ਸਕਦਾ ਸਾਡਾ। ਤਾਂ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੇ ਸਾਥੀ ਸਿੰਘਾਂ ਦਾ ਕਾਫਲਾ ਉਨੱਤੀ ਫਰਵਰੀ ਸਤਾਰਾਂ ਸੌ ਸੋਲਾਂ ਈਸਵੀ ਨੂੰ ਦਿੱਲੀ ਪਹੁੰਚਦਾ। ਅੱਜ ਪੰਜ ਮਾਰਚ ਸਤਾਰਾਂ ਸੌ ਸੋਲਾਂ ਨੂੰ ਚਾਂਦਨੀ ਚੌਂਕ ਦਿੱਲੀ 'ਚ ਉਹਨਾਂ ਦੇ ਸੱਤ ਸੌ ਸਾਥੀ ਸਿੰਘਾਂ ਦਾ ਕਤਲੇਆਮ ਸ਼ੁਰੂ ਹੋਇਆ। ਸਿੱਖਾਂ ਨੂੰ ਸੱਤ ਹਿੱਸਿਆਂ 'ਚ ਵੰਡਿਆ ਗਿਆ ਸੀ। ਹਰ ਰੋਜ਼ ਸੌ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਇੱਕ ਹਫ਼ਤੇ ਦੇ ਅੰਦਰ ਸਾਰੇ ਸਿੱਖ ਕਤਲ ਕਰ ਦਿੱਤੇ ਗਏ, ਸ਼ਹੀਦ ਕਰ ਦਿੱਤੇ ਗਏ। ਰੋਜ਼ ਸਿੱਖਾਂ ਨੂੰ ਟੋਲੀਆਂ 'ਚ ਕੋਤਵਾਲੀ ਲਿਜਾਇਆ ਜਾਂਦਾ ਸੀ, ਗਰੁੱਪਾਂ 'ਚ। ਕਤਲ ਕਰਨ ਤੋਂ ਪਹਿਲਾਂ ਹਰ ਇੱਕ ਨੂੰ ਇਹ ਆਫਰ ਕੀਤੀ ਜਾਂਦੀ ਸੀ ਕਿ ਜੇ ਉਹ ਆਪਣਾ ਧਰਮ ਤਿਆਗ ਕੇ ਇਸਲਾਮ ਕਬੂਲ ਕਰ ਲਵੇ ਤਾਂ ਉਹਦੀ ਜਾਨ ਬਖਸ਼ ਦਿੱਤੀ ਜਾਵੇਗੀ। ਇਹ ਕਤਲੇਆਮ ਸੱਤ ਦਿਨ ਜਾਰੀ ਰਿਹਾ ਅਤੇ ਸੱਤੇ ਦਿਨ ਹੀ ਇਹ ਪੇਸ਼ਕਸ਼ ਆਫਰ ਇਹ ਦਿੰਦੇ ਰਹੇ ਮੁਸਲਮਾਨ। ਪਰ ਆਫਰੀਨ ਹੈ ਸਿੰਘਾਂ ਦੇ, ਜਿਨ੍ਹਾਂ ਵਿੱਚੋਂ ਕਿਸੇ ਇੱਕ ਨੇ ਵੀ ਇਸਲਾਮ ਕਬੂਲ ਨਹੀਂ ਕੀਤਾ। ਸਾਰੇ ਦੇ ਸਾਰੇ ਹੀ ਸ਼ਹੀਦੀਆਂ ਪਾ ਗਏ। ਬਲਕਿ ਸਿੱਖ ਤਾਂ ਜਲਾਦ ਨੂੰ ਮੁਕਤਾ, ਯਾਨੀ ਕਿ ਡਰਿਬਲਰ, ਇਹ ਕਹਿ ਕੇ ਪੁਕਾਰਦੇ ਸੀ ਔਰ ਸ਼ਹੀਦੀ ਕਤਲ ਕਰਨ ਸਮੇਂ ਪਹਿਲ ਪਹਿਲ ਦੇਣ ਵਾਸਤੇ ਬੇਨਤੀ ਕਰਦੇ ਸਨ ਕਿ ਸਾਨੂੰ ਪਹਿਲਾਂ ਸ਼ਹੀਦ ਕਰ, ਦੂਜਾ ਕਹਿੰਦਾ ਪਹਿਲਾਂ ਮੈਨੂੰ ਕਰ। ਔਰ ਇੱਕ ਦੂਜੇ ਤੋਂ ਪਹਿਲਾਂ ਸ਼ਹੀਦੀ ਦੇਣ ਵਾਸਤੇ ਆਪਸ ਵਿੱਚ ਝਗੜਦੇ ਸੀ ਸਿੰਘ। ਤੁਸੀਂ ਹੁਣ ਹਿਸਾਬ ਲਾ ਲਓ ਕਿ ਉਹਦੇ ਕਿੰਨਾ ਉੱਚ ਕੋਟੀ ਦਾ, ਮਤਲਬ ਕਿ ਉਹਨਾਂ ਦੀ ਬੰਦਗੀ ਹੋਊਗੀ, ਭਗਤੀ ਹੋਊਗੀ। ਔਰ ਇਹ ਸਿੱਖਾਂ ਦੀ ਸੂਰਬੀਰਤਾ ਦੇ ਇਤਿਹਾਸ ਦਾ ਸੁਨਹਿਰੀ ਪੰਨਾ। ਸਾਰੇ ਇਤਿਹਾਸਕਾਰਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ, ਬਲਕਿ ਈਸਟ ਇੰਡੀਆ ਕੰਪਨੀ ਦੇ ਦੋ ਅੰਗਰੇਜ਼ ਅਫਸਰਾਂ ਨੇ, ਜਿਹੜੇ ਕਿ ਮੌਕੇ ਉੱਤੇ ਹਾਜ਼ਰ ਸਨ, ਉਹਨਾਂ ਨੇ ਵੀ ਗਵਾਹੀ ਭਰੀ ਸੀ। ਤਾਂ ਇਹ ਸੀ ਦੋਸਤੋ ਪੰਜ ਮਾਰਚ ਦਾ ਇਤਿਹਾਸ। ਸੋ ਹੁਣ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਦਿਓ ਆਗਿਆ। ਚੈਨਲ ਆਪਣਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।